ਉਹ ਉਧਰ ਕੋਕ ਪੀ ਜਾਂਦਾ ਹੈਂ ਰੋਟੀ ਨਾਲ। ਦੇਖ।
ਖਾ ਕੇ ਨਹੀਂ ਗਿਆ ਸਕੂਲ।
ਹੈਂ?
ਜਾਣ ਲੱਗਾ ਖਾ ਕੇ ਨਹੀਂ ਗਿਆ।
ਮੈਂ ਦੇਖ, ਖੜ ਜਾ, ਤੁਹਾਨੂੰ ਦੱਸਦਾ। ਆਹੀ ਕਰੀ ਜਾਣਾ ਓਏ?
ਰੋਟੀ ਖਾਣਾ।
ਰੋਟੀ ਖਾਣਾ ਤੇ ਆਹ ਕੀ ਰੱਖਿਆ ਨਾਲ? ਆਹਾ, ਐਡੀ ਬੋਤਲ।
ਕੋਕ ਰੱਖਿਆ।
ਹੈਂ?
ਕੋਕ।
ਕੋਕ ਨਾਲ ਰੋਟੀ ਖਾਂਦੇ ਹੁੰਦੇ ਅੱਜ ਕੱਲ੍ਹ?
ਨਹੀਂ।
ਹਾਂ।
ਮੈਂ ਕਿਹੜਾ ਪੀਤੀ ਆ।
ਫੇਰ ਰੱਖੀ ਤਾਂ ਬੈਠਾ ਯਾਰ ਕੋਲੇ। ਇਹ ਕਦੋਂ ਲਿਆਇਆ ਸੀ? ਹੈਂ?
ਕੱਲ੍ਹ।
ਨਹੀਂ, ਪਾਣੀ ਨਹੀਂ ਪੀਣਾ ਸੀ? ਲੱਸੀ ਪੀ ਲਾ ਨਾਲ। ਹੈਂ?
ਲੱਸੀ ਪੀ ਲੈਣੀ।
ਨਾਲੇ ਆਹ ਕੋਕ ਪੀ ਲੈਣਾ, ਉੱਤੋਂ ਦੀ ਫਿਰ ਲੱਸੀ ਕਿਵੇਂ ਪੀਏਂਗਾ? ਦਹੀਂ ਦੇ ਨਾਲ ਇਹ ਕੋਕ ਪੀ ਲੈਂਦੇ ਹੁੰਦੇ? ਹੈਂ?
ਨਹੀਂ।
ਹਾਂ, ਪੀ ਲੈਂਦੇ ਕਿ ਨਹੀਂ?
ਪੀ ਲੈਂਦੇ ਆ।
ਕੋਕ। ਦੇਖਿਆ ਸੀ ਟੀਵੀ ਤੇ, ਡਾਕਟਰਾਂ ਨੇ ਨਹੀਂ ਪੀਣੀ ਚਾਹੀਦੀ।
ਡਾਕਟਰਾਂ ਨੂੰ ਕੀ ਕਹਿਣਾ?
ਡਾਕਟਰਾਂ ਨੂੰ ਕੀ ਕਹਿਣਾ ਪੁੱਤ, ਉਹ ਕਹਿੰਦੇ ਸਿਆਣੇ ਆ ਡਾਕਟਰ, ਡਾਕਟਰੀ ਕੀਤੀ, ਪੜ੍ਹ ਲਿਖ ਕੇ ਕੀਤੀ ਹੁੰਦੀ ਉਹਨਾਂ ਨੇ।
ਮੈਂ ਤਾਂ ਆਪਣਾ ਸਵਾਦ ਦੇਖਣਾ ਨਾ।
ਸਵਾਦ ਤਾਂ ਦੇਖਣਾ, ਸਵਾਦ ਥੋੜ੍ਹੀ ਦੇਖਣਾ ਪੁੱਤ ਇਕੱਲਾ। ਹੈਂ? ਡਾਕਟਰ ਜਦੋਂ ਮਨ੍ਹਾ ਕਰਦੇ ਆ ਫਿਰ।
ਕੁਛ ਨਹੀਂ ਹੁੰਦਾ।
ਨਹੀਂ, ਉਹ ਆਂਹਦੇ ਪੇਟ ਖਰਾਬ ਹੋ ਜਾਂਦਾ, ਕਹਿੰਦੇ ਜੇ ਰੋਟੀ ਨਾਲੇ ਦਹੀਂ ਦੇ ਨਾਲ ਜੇ ਆਪਾਂ ਕੋਕ ਪੀਂਦੇ ਹਾਂ, ਮਿਕਸ ਪ੍ਰੋਬਲਮ ਆ ਜਾਂਦੀ ਆ।
ਮੈਂ ਤਾਂ ਕਦੇ ਨਹੀਂ ਹੋਇਆ ਪੇਟ ਖਰਾਬ।
ਨਹੀਂ, ਸਿਹਤ ਪੁੱਤ, ਦਹੀਂ ਦੇ ਨਾਲ ਕਹਿੰਦੇ ਇਹ ਕੋਕ ਨਹੀਂ ਪੀਣੀ ਚਾਹੀਦੀ। ਹੈਂ?
ਠੀਕ।
ਫੇਰ ਹੁਣ ਜਾਂ ਪਾਣੀ ਪੀ ਲਾ ਜਾਂ ਲੱਸੀ ਪੀ ਲਾ।
ਪਾਣੀ ਪੀ ਲੈਣਾ।
ਪਾਣੀ ਪੀਣਾ? ਇਹਨੂੰ ਲੈ ਜਾ ਮੈਂ ਚੱਕ ਕੇ?
ਲੈ ਜਾਓ।
ਹੈਂ?
ਲੈ ਜਾਓ।
ਹੁਣ ਕਦੇ ਵੀ ਉਹ ਪੀਣੀ, ਹੁਣ ਤਾਂ ਨਹੀਂ ਪੀਏਗਾ? ਚੱਕ ਕੇ ਤਾਂ ਨਹੀਂ ਲਿਆਏਗਾ?
ਨਹੀਂ।
ਪਾਣੀ ਪੀ ਲਾ ਫਿਰ ਜਾਂ ਚਾਹ ਪੀ ਲਈ, ਹੈਂ?
ਠੀਕ ਆ।
ਡਾਕਟਰ ਕਹਿੰਦੇ ਹੁੰਦੇ ਨਾ।
ਮੈਂ ਤਾਂ ਦੇਖਿਆ ਡਾਕਟਰ ਕਹਿੰਦੇ।
ਡਾਕਟਰ ਕਹਿੰਦੇ ਤਾਂ ਹੁੰਦੇ ਆ ਯਾਰ। ਹੈਂ? ਸਵੇਰੇ ਵੀ ਪੀਤੀ?
ਨਹੀਂ, ਸਵੇਰੇ ਨਹੀਂ ਪੀਤੀ।
ਹੈਂ?
ਸਵੇਰੇ ਚਾਹ ਪੀਤੀ।
ਅੱਛਾ, ਹੁਣ ਹੀ ਪੀਣ ਲੱਗਾ ਸੀ? ਤੇ ਜਾਂ ਫਿਰ ਇਹਨੂੰ ਰੋਟੀ ਬਾਅਦ ਚ ਖਾ ਲੈਂਦਾ, ਇਕੱਲੀ ਇਹ ਪੀ ਲੈਂਦਾ ਇੱਕ ਗਲਾਸ ਛੋਟਾ ਜਿਹਾ।
ਭੁੱਖ ਲੱਗੀ, ਰੋਟੀ।
ਫਿਰ ਐਂ ਕਰ, ਦਹੀਂ ਰਹਿਣ ਦੇ, ਫਿਰ ਆਹ ਪੀ ਲਾ ਨਾਲ ਜੇ ਪੀਣੀ ਆ ਤਾਂ। ਦਹੀਂ ਦੇ ਨਾਲ ਇਹਦਾ ਉਹ ਹੋ ਜਾਂਦਾ।
ਕੋਈ ਗੱਲ ਨਹੀਂ।
ਹੈਂ?
ਨਹੀਂ, ਨਹੀਂ ਪੀਂਦਾ।
ਨਹੀਂ ਪੀਂਦਾ? ਪੱਕੀ ਗੱਲ?
ਠੀਕ।
ਚੱਲ ਫਿਰ ਠੀਕ ਆ, ਚੰਗਾ। ਮੈਂ ਰੱਖਦੀ ਹੈਂ ਉੱਥੇ ਹੀ। ਜਾਂ ਪਾਣੀ ਪੀ ਲਾ ਜਾਂ ਚਾਹ ਪੀ ਲਾ।
ਠੀਕ ਆ।
ਡਾਕਟਰ ਕਹਿੰਦੇ ਪੁੱਤ, ਕਹਿੰਦੇ ਇਹਦੇ ਨਾਲ ਉਹ ਨੁਕਸਾਨ ਕਰਦੀ ਆ ਇਹ, ਪੀਣੀ ਨਹੀਂ ਚਾਹੀਦੀ ਗੀ।
ਹੈਂ?
ਠੀਕ ਆ।
ਨਹੀਂ, ਤੈਨੂੰ ਲੱਗਦਾ ਵੀ ਇਹ ਸਿਹਤ ਇਹਦੇ ਨਾਲ ਕੀ ਹੁੰਦਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ।
ਹਾਂ।
ਕੁਛ ਹੁੰਦਾ।
ਹਾਂ, ਨਹੀਂ, ਡਾਕਟਰ ਕਹਿੰਦੇ ਨਹੀਂ ਹੁੰਦੇ ਕਿ ਇਹਦੇ ਨਾਲ ਵੀ ਇਹ ਪ੍ਰੋਬਲਮ ਆਉਂਦੀ ਆ ਜਾਂ ਕੋਕ ਨਾਲ ਜ਼ਿਆਦਾ?
ਨਹੀਂ ਤਾਂ।
ਹਾਂ, ਇਹ 'ਚ ਕੀ, ਇਹ 'ਚ ਤੇਜ਼ਾਬ ਨਹੀਂ ਹੁੰਦਾ?
ਨਹੀਂ, ਇਹ 'ਚ ਨਹੀਂ ਹੁੰਦਾ।
ਹੋਰ ਕਿਹੜੀ 'ਚ ਹੁੰਦਾ?
ਲਿਮਕਾ 'ਚ ਹੁੰਦਾ।
ਲਿਮਕਾ ਤਾਂ ਕਹਿੰਦੇ ਉਹ ਬਿਮਾਰ ਜਿਹੜੇ ਬੰਦੇ ਹੁੰਦੇ ਉਹਨੂੰ ਦਿੰਦੇ ਹੁੰਦੇ ਆ।
ਲਿਮਕਾ ਵਧੀਆ ਨਹੀਂ ਹੁੰਦੀ।
ਹੈਂ?
ਲਿਮਕਾ ਵਧੀਆ ਨਹੀਂ ਹੁੰਦੀ।
ਵਧੀਆ ਨਹੀਂ ਹੁੰਦੀ? ਕਿਉਂ?
ਕੈਮੀਕਲ ਬਹੁਤ ਹੁੰਦੇ ਆ।
ਉਹਦੇ 'ਚ?
ਹੂੰ।
ਉੱਤੇ ਲਿਖਿਆ ਉਹਦੇ?
ਲਿਖਿਆ।
ਮੈਨੂੰ ਲੱਗਦਾ ਇਹ 'ਚ ਵੀ ਤਾਂ ਕੈਮੀਕਲ ਹੁੰਦੇ ਹੀ ਹੋਣਗੇ। ਆ ਵੇਖ, ਆਹ ਸਾਰਾ ਕੁਝ ਲਿਖਿਆ ਹੋਇਆ ਉੱਤੇ। ਆ ਵੇਖਦਾ ਕਿੰਨਾ ਕੁ ਆਹ ਕੀ ਆ। ਆਹ ਦੇਖ ਕੀ ਕੀ ਲਿਖਿਆ ਆਹ। ਇਤਨਾ ਹੀ ਪੜ੍ਹ ਕੇ ਕੀ ਕੀ ਲਿਖਿਆ, ਕੀ ਕੀ ਆ ਇਹ?
ਕਾਰਬੋਹਾਈਡਰੇਟ ਲਿਖਿਆ।
ਕਾਰਬੋਹਾਈਡਰੇਟ ਕਿੰਨਾ ਇਹਦਾ?
10 ਗ੍ਰਾਮ।
ਹਾਂ।
ਸ਼ੂਗਰ।
ਹਾਂ, ਕਿੰਨੀ ਆ?
10 ਗ੍ਰਾਮ।
ਸ਼ੂਗਰ 10 ਗ੍ਰਾਮ ਇਹ 'ਚ?
ਹੂੰ।
10 ਗ੍ਰਾਮ ਕਿੰਨੇ 'ਚ? ਸਾਰੀ ਬੋਤਲ 'ਚ 10 ਗ੍ਰਾਮ ਹੋਊਗੀ?
ਹੂੰ।
ਕਿ ਇੱਕ ਗਲਾਸ 'ਚ?
ਦਾ ਪੂਰੀ ਬੋਤਲ 'ਚ।
ਪੂਰੀ ਬੋਤਲ 'ਚ 1 ਲੀਟਰ 'ਚ 10 ਗ੍ਰਾਮ?
2 ਲੀਟਰ ਆ।
2 ਲੀਟਰ 'ਚ 10 ਗ੍ਰਾਮ ਹੀ ਹੋਊਗੀ?
ਹੂੰ।
ਹੋਰ ਕੀ ਲਿਖਿਆ?
ਫੈਟ 0।
ਫੈਟ ਜ਼ੀਰੋ ਹੁੰਦੀ ਹੈ ਇਹ 'ਚ?
ਹਾਂ, ਪ੍ਰੋਟੀਨ 5।
ਪ੍ਰੋਟੀਨ ਨੂੰ ਕਾਹਦੀ ਹੁੰਦੀ ਹੈ? ਪ੍ਰੋਟੀਨ ਕਿਹੜੀ ਚੀਜ਼ ਵਿੱਚ ਹੁੰਦੀ ਹੈ ਪ੍ਰੋਟੀਨ?
ਆਂਡੇ 'ਚ ਹੁੰਦੀ ਆ, ਚਿਕਨ 'ਚ ਹੁੰਦੀ ਆ।
ਹਾਂ।
ਕੋਕ 'ਚ ਵੀ ਹੁੰਦੀ ਆ।
ਅੱਛਾ, ਹੋਰ ਕੀ ਲਿਖਿਆ ਇੱਥੇ?
ਸੋਡੀਅਮ।
ਸੋਡੀਅਮ?
ਹੂੰ।
ਸਭ ਤੋਂ ਇਹ 'ਚੋਂ ਖਤਰਨਾਕ ਕਿਹੜੀ ਕਿਹੜੀ ਚੀਜ਼ ਆ?
ਇਹ 'ਚ ਹੈਗੀ ਆ ਕਾਰਬੋਹਾਈਡਰੇਟ।
ਉਹ ਕੀ ਹੁੰਦੀ ਹੈ? ਕਾਰਬੋਹਾਈਡਰੇਟ ਕੀ ਹੁੰਦੀ ਹੈ?
ਗੈਸ ਬਣਦੀ ਆ।
ਨਹੀਂ, ਉਹ ਕੀ ਹੁੰਦਾ? ਕੈਮੀਕਲ ਹੁੰਦਾ ਕੀ ਹੁੰਦਾ ਉਹ?
ਕੈਮੀਕਲ ਹੁੰਦਾ ਉਹ, ਫਿਜ਼ ਹੁੰਦੀ ਹੈ ਇਹ 'ਚ ਫਿਜ਼।
ਹੈਂ?
ਜਿਹੜੀ ਫਿਜ਼ ਹੁੰਦੀ ਆ ਨਾ, ਫਿਜ਼ ਬਣਦੀ ਆ।
ਫਿਜ਼?
ਉਹ ਜੋ ਆਪਾਂ ਗਲਾਸ 'ਚ ਪਾਉਣੇ ਆ, ਝੱਗ ਜਿਹੀ ਨੀ ਬਣਦੀ?
ਹਾਂ।
ਉਹ ਹੁੰਦੀ ਆ।
ਅੱਛਾ, ਉਹਨੂੰ ਆਂਹਦੇ
ਹਾਈਡਰੇਟ।
ਕਾਰਬੋਹਾਈਡਰੇਟ ਹਨਾ। ਕੇਲਿਆਂ ਜਿਹਦੇ ਨਾਲ ਕੇਲੇ ਕੂਲੇ ਪੱਕਦੇ ਉਹ?
ਕੇਲੇ ਕੋਲੇ।
ਹੋਰ ਕੀ ਹੁੰਦਾ ਇਹ 'ਚ ਕੀ ਲਿਖਿਆ? ਹੋਰ?
ਸੋਡੀਅਮ ਲਿਖਿਆ, ਪ੍ਰੋਟੀਨ ਲਿਖਿਆ।
ਹਾਂ।
ਬਾਕੀ
ਇਹ 'ਚ ਕੰਮ ਦੀ ਚੀਜ਼ ਕਿਹੜੀ ਆਪਣੇ 'ਚ?
ਐਨਰਜੀ ਆ।
ਐਨਰਜੀ?
ਹੂੰ।
ਐਨਰਜੀ ਦਾ ਮਤਲਬ ਕੀ ਹੁੰਦਾ?
ਤਾਕਤ।
ਤਾਕਤ ਨਹੀਂ, ਤਾਕਤ ਇਹ ਕਿੰਨੇ ਚਿਰ ਵਾਸਤੇ ਦਿੰਦੀ ਹੈ ਐਨਰਜੀ?
44 ਕੈਲਰੀਜ਼।
ਹੈਂ?
ਕੈਲਰੀਜ਼ 44।
ਕੈਲਰੀਜ਼, ਯਾਨੀ ਕਿ ਸਿਹਤ ਵਾਸਤੇ ਠੀਕ ਨਹੀਂ ਹੈਗੀ ਹੈ ਨਾ ਫਿਰ ਇਹ, ਹੈਂ?
ਠੀਕ ਹੀ ਆ।
ਨਹੀਂ, ਜਿਹੜੀਆਂ ਜਿਹੜੀਆਂ ਚੀਜ਼ਾਂ ਲਿਖੀਆਂ ਇੱਥੇ, ਜਿਵੇਂ ਸ਼ੂਗਰ ਹੋ ਗਈ, ਉਹ ਵੀ ਨਹੀਂ ਆਪਣੇ ਸਹੀ ਹੈਗੀ ਹੈ ਨਾ।
ਇੰਨੀ ਵੀ ਨੀ ਭੈੜੀ।
ਅਤੇ ਇੱਕ ਹੋਰ ਕਿਹੜਾ ਕਿਹਾ ਜੀ? ਕਾਰਬੋ?
ਕਾਰਬੋਹਾਈਡਰੇਟ।
ਇਹ ਵੀ ਨਹੀਂ ਸਹੀ ਹੈਗਾ। ਅਤੇ ਇੱਕ ਸੋਡੀਅਮ, ਸੋਡੀਅਮ?
ਸੋਡੀਅਮ ਵੀ, ਸ਼ੂਗਰ।
ਸ਼ੂਗਰ, ਇਹ ਵੀ ਨਹੀਂ ਸਹੀ?
ਨਹੀਂ।
ਅਤੇ ਫਿਰ ਮੰਨ, ਹੁਣ ਤਾਂ ਤੂੰ ਮੰਨ ਸਕਦਾ ਇਹ ਵੀ ਸਹੀ ਨਹੀਂ ਹੈਗਾ।
ਮੇਰੇ ਵਾਸਤੇ ਤਾਂ ਨਹੀਂ ਨਾ ਹੈਗਾ, ਵੱਡੇ ਲੋਕਾਂ ਵਾਸਤੇ ਆ।
ਕਿਵੇਂ ਵੱਡਿਆਂ ਵਾਸਤੇ?
ਵੱਡੇ ਲੋਕਾਂ ਨੂੰ ਡਾਇਬਟੀਜ਼ ਜ਼ਿਆਦਾ ਜਲਦੀ ਹੁੰਦੀ ਆ।
ਕਿੱਥੇ ਲਿਖਿਆ ਵਾ? ਕਿੱਥੇ ਲਿਖਿਆ ਵਾ ਵੀ ਵੱਡੇ ਲੋਕ ਨਹੀਂ ਪੀ ਸਕਦੇ ਅਤੇ ਛੋਟੇ ਲੋਕ ਪੀ ਸਕਦੇ?
ਹੈਂ?
ਫੇਰ ਵੀ।
ਹਾਂ।
ਠੀਕ ਨਹੀਂ ਹੁੰਦੀ।
ਕਿੰਨੀ ਉਮਰ ਵਾਲੇ ਨੂੰ ਪੀਣੀ ਚਾਹੀਦੀ ਇਹ?
20 ਹੋ ਗਈ।
ਹੈਂ?
23 ਸਾਲ ਦੇ ਤੱਕ।
23 ਸਾਲ ਤੋਂ ਉੱਪਰ ਨੂੰ ਨਹੀਂ ਪੀਣੀ ਚਾਹੀਦੀ?
ਨਹੀਂ।
ਅੱਛਾ, ਇਹਦਾ ਕੀ ਗੱਲ, ਕਦੋਂ ਪੀਣੀ ਚਾਹੀਦੀ?
ਡਾਇਬਟੀਜ਼ ਹੁੰਦੀ ਆ।
ਅੱਛਾ, ਚਲ ਠੀਕ ਹੈ। ਜਾਣੀ ਕਿ ਮੰਨ ਕੇ ਚੱਲੀਏ ਵੀ ਇਹ ਸਿਹਤ ਵਾਸਤੇ ਸਹੀ ਨਹੀਂ ਹੈਗੀ।
ਉਹ ਵੱਡੇ ਲੋਕਾਂ ਵਾਸਤੇ ਨਹੀਂ ਹੈਗੀ।
ਵੱਡੇ ਲੋਕਾਂ ਜਿਨ੍ਹਾਂ ਕੋਲ ਪੈਸੇ ਜ਼ਿਆਦੇ ਕਿ ਵੈਸੇ ਜਿਨ੍ਹਾਂ ਦੀ ਉਮਰ ਜ਼ਿਆਦੇ?
ਉਮਰ ਜ਼ਿਆਦਾ।
ਅੱਛਾ, ਉਮਰ ਜ਼ਿਆਦੇ। ਚੱਲ ਫੇਰ ਹੁਣ ਤੂੰ ਵੀ ਇਹਨੂੰ ਘੱਟ ਕਰ ਦੇ, ਠੀਕ ਆ?
ਠੀਕ ਆ।
ਪੱਕੀ ਗੱਲ?
ਪੱਕੀ ਗੱਲ।
ਕਹਿ ਦੇ ਫਿਰ ਹੁਣ ਵੀ ਹੁਣ ਨਹੀਂ ਪੀਆ ਕਰਨੀ, ਘਟਾ ਦੇਣੀ ਹੁਣ।
ਹੁਣ ਨਹੀਂ ਪੀਆ ਕਰਨੀ।
ਹੁਣ ਕੀ ਕੀ ਪੀਆ ਕਰਨੀ? ਲੱਸੀ?
ਹੂੰ, ਪਾਣੀ।
ਲੱਸੀ ਤੇ ਦਹੀਂ।
ਠੀਕ ਆ।
ਤੇ ਜੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣਾ ਚਾਹੀਦਾ?
ਪੀਣਾ ਚਾਹੀਦਾ।
ਨਾਲੇ ਆਂਹਦੇ ਫਿਲਟਰ ਵਾਲੇ ਪਾਣੀ ਦੇ ਵਿੱਚ ਉਹ ਸਾਰਾ ਕੁਝ ਨਿਕਲ ਜਾਂਦਾ।
ਨਹੀਂ ਨਿਕਲਦਾ, ਸਾਫ਼ ਹੁੰਦਾ।
ਨਹੀਂ ਤੇ ਜਿਹੜੇ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਆਪਾਂ ਤਾਂ ਪੀਂਦੇ ਨਹੀਂ ਸੀ ਫਿਲਟਰ ਵਾਲਾ ਪਾਣੀ।
ਆਪਾਂ ਤਾਂ ਉਹ ਪੀਂਦੇ ਆ ਤਾਂ ਉਹ ਸਾਫ਼ ਹੁੰਦਾ ਸੀ ਥੋੜ੍ਹਾ ਜਿਹਾ। ਹੁਣ ਜ਼ਿਆਦਾ ਸਾਫ਼ ਆ।
ਚਲ ਠੀਕ ਹੈ। ਹੈਂ?
ਹੁਣ ਜ਼ਿਆਦਾ ਸਾਫ਼ ਆ।
ਚਲੋ ਠੀਕ ਆ ਭਾਈ, ਹੁਣ ਇਹਦੀ ਮੰਨਣੀ ਹੈ, ਕਹਿੰਦਾ ਸਹੀ ਆ, ਪਰ ਬੱਚਿਆਂ ਵਾਸਤੇ ਵੈਸੇ ਸਹੀ ਨਹੀਂ ਹੈਗੀ ਇਹ, ਅਤੇ ਜਿੰਨਾ ਘੱਟ ਪੀ ਸਕਦੇ। ਇਹਨੇ ਦੱਸ ਵੀ ਦਿੱਤਾ ਵੀ ਨਾਲੇ ਕਿਹੜੀ ਕਿਹੜੀ ਚੀਜ਼ ਆ ਵਿੱਚ ਇਹਦੇ। ਇੱਕ ਵਾਰੀ ਦੁਬਾਰਾ ਫੇਰ ਦੱਸ ਦੇ ਕਿਹੜੀ ਕਿਹੜੀ ਚੀਜ਼ ਆ ਇਹਦੇ 'ਚ, ਪਤਾ ਲੱਗ ਜੂਗਾ।
ਕਾਰਬੋਹਾਈਡਰੇਟ, ਸ਼ੂਗਰ, ਫੈਟ, ਪ੍ਰੋਟੀਨ, ਸੋਡੀਅਮ, ਐਨਰਜੀ।
ਹਾਂ। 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 ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਨਾ?
ਨਹੀਂ।
ਹਾਂ।
ਬਚ ਕੇ ਕਰ।
ਕਿਉਂ?
ਸ਼ੂਗਰ ਤੋਂ ਬਚ ਕੇ ਰਹਿਣਾ ਚਾਹੀਦਾ।
ਹਾਂ, ਤੇ ਕਾਰਬੋਰੇਟ?
ਕਾਰਬੋਹਾਈਡਰੇਟ ਇੰਨੀ ਵੀ ਨਹੀਂ ਖਤਰਨਾਕ ਹੈਗੀ।
ਉਹ 'ਚ ਕਿਉਂ ਖਤਰਨਾਕ ਕਾਹਤੋਂ ਨਹੀਂ ਹੈਗੀ ਉਹ? ਉਹ ਸਰੀਰ ਨੂੰ ਚਾਹੀਦੀ ਵੀ ਹੁੰਦੀ ਆ?
ਹੂੰ।
ਉਹਨੂੰ ਸਰੀਰ ਨੂੰ ਲੋੜ ਵੀ ਹੁੰਦੀ ਆ ਸਰੀਰ ਨੂੰ ਉਹਦੀ?
ਨਹੀਂ, ਉਹ ਤਾਂ ਟੇਸਟ ਵਧਾਉਣ ਵਾਸਤੇ ਹੁੰਦੀ ਆ।
ਅੱਛਾ, ਚਲੋ ਭਾਈ, ਤੁਸੀਂ ਆਪਣੀ ਰਾਏ ਦਿਓ। ਮੰਨ ਤਾਂ ਗਿਆ ਵੀ ਹੁਣ ਲੱਸੀ ਤੇ ਉਹੀ ਪਿਆ ਕਰਾਂਗੇ, ਪਰ ਜਵਾਕ ਕਿੱਥੇ ਹਟਦੇ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਫੋਲੋ, ਲਾਈਕ, ਕਮੈਂਟ।